ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਓ ਜੀ, ਅੱਜ ਬਹੁਤ ਸੋਹਣੇ ਸੋਹਣੇ ਅਲੱਗ-ਅਲੱਗ ਜੋਰਜੱਟ ਦੇ, ਕੋਈ ਮਤਲਬ ਖਾਦੀ ਦੇ ਵਿੱਚ, ਕੋਈ ਸਟਨ ਦੇ ਵਿੱਚ, ਕੋਈ ਕਿਵੇਂ, ਸਾਰੇ ਡਿਫਰੈਂਟ ਡਿਫਰੈਂਟ ਸਟੱਫ ਦੇ ਸੂਟ ਹੈਗੇ ਨੇ ਤੇ ਮਤਲਬ ਇਹ ਸੈਮੀ ਫਾਰਮਲ ਹੈਗੇ ਨੇ, ਹੈ ਨਾ, ਵੀ ਤੁਸੀਂ ਛੋਟੇ ਮੋਟੇ ਫੰਕਸ਼ਨਾਂ ਤੇ ਇਹਨਾਂ ਨੂੰ ਯੂਜ਼ ਕਰ ਸਕਦੇ ਹੋ। ਤੇ ਆਪਣਾ ਕੰਟੈਕਟ ਨੰਬਰ ਹੈਗਾ ਸੱਤਰ ਸਤਾਸੀ ਪੰਜਾਹ ਵੀਹ ਇਕਵੰਜਾ, seven zero eight seven five zero two zero five one। ਇਹਦੇ ਵਿੱਚ ਤਿੰਨ ਚਾਰ ਸੂਟ ਸਾਡੀ ਬੇਟੀ ਦੇ ਨੇ। ਲੈ ਆਹ ਦਿਖਾਇਓ, ਆਹ ਸੂਟ, ਹਾਂ ਉਹਦਾ ਹੀ ਆ, ਅਸੀਂ ਰੈਡੀ ਕਰਾ ਕੇ ਦਿੱਤੇ ਨੇ, ਹੈ ਨਾ। ਆਹ ਦੇਖੋ, ਲਓ ਜੀ, ਇਹਦੇ ਚਾਕਾਂ ਦੇ ਉੱਪਰ, ਇਹ ਜੋਰਜੈਟ ਦੇ ਉੱਪਰ ਹੈਗਾ। ਆਹ ਦੇਖੋ, ਇਹਦੇ ਨਾ ਉੱਪਰ ਹਿੱਪ ਤੱਕ ਵਰਕ ਜਾਂਦਾ। ਇੱਕ ਮਿੰਟ ਬੀਬੂ। ਆਹ ਦੇਖੋ, ਇਹਦੇ ਆ ਉੱਪਰ ਹਿੱਪ ਤੱਕ ਵਰਕ ਜਾਂਦਾ ਤੇ ਬਹੁਤ ਸੋਹਣਾ, ਬਹੁਤ ਪਿਆਰਾ ਸੂਟ ਬਣਿਆ ਹੋਇਆ। ਤੁਸੀਂ ਇਹਨੂੰ ਕਿਸੇ ਵੀ ਕਲਰ ਦੇ ਉੱਪਰ ਰੈਡੀ ਕਰਵਾ ਸਕਦੇ ਹੋ। ਆਹ ਦੇ ਹਲਕੀ ਜੀ ਮਤਲਬ ਖੁੱਲ੍ਹੀ ਬਾਜੂ ਬਣਾਈ ਹੋਈ ਆ, ਅੰਬ੍ਰੇਲਾ, ਤੇ ਆ ਨੈਕ ਦੇ ਉੱਪਰ ਵਰਕ ਹੈਗਾ। ਤੇ ਬੈਕ ਤੇ ਆਪਾਂ ਜ਼ਿਪ ਵਗੈਰਾ ਕੁਛ ਨਹੀਂ ਲਗਾਇਆ ਹੈਗਾ, ਕਿਉਂਕਿ ਉਹ ਜ਼ਿਆਦਾ ਮਤਲਬ ਵੱਡੇ ਗਲੇ ਨਹੀਂ ਪਾਉਂਦੀ। ਤੇ ਆਹ ਦੇਖੋ, ਨੀਚੇ ਸਲਵਾਰ ਸਟ੍ਰੇਟ ਬਣਾਈ ਆ, ਸਟ੍ਰੇਟ ਸਲਵਾਰ ਦੇ ਉੱਪਰ ਵਰਕ ਆ ਤੇ ਨੀਚੇ ਆਪਾਂ ਨੇ ਚੰਪਾ ਦੀ ਫਿਨਿਸ਼ਿੰਗ ਦਿੱਤੀ ਆ। ਪਿਓਰ ਕਮਲ ਦਾ ਦੁਪੱਟਾ ਹੈਗਾ। ਲਓ ਜੀ, ਬਹੁਤ ਸੋਹਣਾ, ਬਹੁਤ ਪਿਆਰਾ ਪਿਓਰ ਕਮਲ ਦਾ ਦੁਪੱਟਾ। ਆ ਦੇਖੋ, ਇਹਨੂੰ ਇਸ ਤਰ੍ਹਾਂ ਆਪਾਂ ਨੇ ਰੈਡੀ ਕੀਤਾ ਹੋਇਆ ਤੇ ਸਾਈਡਸ ਦੇ ਉੱਪਰ ਆਪਾਂ ਨੇ ਔਰਗੈਂਜ਼ਾ ਦੀ ਲੇਸ ਦੀ ਫਿਨਿਸ਼ਿੰਗ ਦਿੱਤੀ ਹੋਈ ਹੈ ਤੇ ਬਹੁਤ ਪਿਆਰਾ ਸੂਟ ਬਣਿਆ ਹੋਇਆ। ਤੇ ਨੈਕਸਟ ਸੂਟ ਵੀ ਆਪਣਾ ਆਪਣੀ ਬੇਟੀ ਦਾ ਹੀ ਹੈਗਾ ਤੇ ਇਹ ਹੈਗਾ ਮਸਲੀਨ ਦੇ ਉੱਪਰ। ਸੇਮ ਤੁਹਾਨੂੰ ਕੁਛ ਵੀ ਨਹੀਂ ਮਿਲੇਗਾ, ਹੈ ਨਾ, ਸੇਮ ਨਹੀਂ ਮਿਲੇਗਾ ਇਹ। ਆ ਦੇਖੋ, ਇਹਦੇ ਆ ਕੋਰਨਰ ਦੇ ਉੱਪਰ ਵਰਕ ਕੀਤਾ ਹੋਇਆ, ਬਹੁਤ ਪਿਆਰਾ, ਤੇ ਨੀਚੇ ਆਪਾਂ ਨੇ ਪੈਂਟ ਦੀ ਫਿਨਿਸ਼ਿੰਗ ਦਿੱਤੀ ਹੋਈ ਆ। ਆ ਉਹਦੀ ਬਾਜੂ ਬਣਾਈ ਆ ਵਿੱਚ ਪੈਂਟ ਦਾ ਕੱਪੜਾ ਐਡ ਕਰਕੇ, ਆ ਦੇਖੋ। ਤੇ ਆ ਆਪਾਂ ਉੱਪਰ ਚੈਸਟ ਦੇ ਉੱਪਰ ਵਰਕ ਕੀਤਾ ਹੋਇਆ। ਆ ਦੇਖੋ, ਇੱਧਰ ਵੀ ਬਾਜੂ ਇਸ ਤਰ੍ਹਾਂ ਹੈਗੀ ਆ ਤੇ ਬਹੁਤ ਸੋਹਣਾ ਸੂਟ ਆ, ਬਹੁਤ ਪਿਆਰਾ ਬਣਿਆ ਹੋਇਆ ਸੂਟ ਆ। ਤੇ ਆ ਉਹਦੀ ਪੈਂਟ ਬਣਾਈ ਆ, ਪੈਂਟ ਦੇ ਉੱਪਰ ਆਪਾਂ ਨੇ ਇਸ ਤਰ੍ਹਾਂ ਫਿਨਿਸ਼ਿੰਗ ਦਿੱਤੀ ਆ ਵਿੱਚ ਲੇਸ, ਇਨਸਰਟ ਲੇਸ ਪਾ ਕੇ। ਠੀਕ ਹੈ ਜੀ, ਇਹ ਮਸਲੀਨ ਦਾ ਸੂਟ ਆ ਤੇ ਐਜ਼ it ਸ਼ਾਇਦ ਮਿਲ ਜਵੇ, ਪਰ ਟਾਈਮ ਲੱਗੇਗਾ ਤੁਹਾਨੂੰ, ਠੀਕ ਆ। ਜੇ ਤੁਸੀਂ ਲੈਣਾ ਤਾਂ ਐਜ਼ it ਸ਼ਾਇਦ ਮਿਲ ਜੇਗਾ। ਆ ਦੇਖੋ, ਆ ਇਹਦੇ ਨਾਲ ਦੁਪੱਟਾ ਹੈਗਾ ਤੇ ਆਪਾਂ ਨੇ ਆਫ ਵਾਈਟ ਲੇਸ ਦੀ ਫਿਨਿਸ਼ਿੰਗ ਦਿੱਤੀ ਹੋਈ ਆ। ਬਹੁਤ ਪਿਆਰਾ, ਬਹੁਤ ਸੋਹਣਾ ਸੂਟ ਬਣਿਆ ਹੋਇਆ। ਤੇ ਨੈਕਸਟ ਸੂਟ ਆਹ, ਇਹ ਵੀ ਆਪਣੀ ਬੇਟੀ ਦਾ ਹੀ ਹੈਗਾ। ਸ਼ਰਟ ਖੋਲ੍ਹ ਕੇ ਦਿਖਾ ਦਿਓ ਪਹਿਲਾਂ।
ਲਓ ਜੀ, ਇਹ ਸੂਟ ਵੀ ਜਾਰਜੈਟ ਦੇ ਉੱਪਰ ਰੈਡੀ ਹੋਇਆ ਹੋਇਆ ਤੇ ਨੀਚੇ ਗੋਲ ਘੇਰੇ ਦੇ ਵਿੱਚ ਬਣਿਆ ਹੋਇਆ ਤੇ ਨੀਚੇ ਫਿਨਿਸ਼ਿੰਗ ਦਿੱਤੀ ਆ ਆਪਾਂ ਨੇ ਪਿੰਕ, ਹੌਟ ਪਿੰਕ ਜੇ ਦੀ, ਠੀਕ ਹੈ ਜੀ। ਤੇ ਆਹ ਇਹਦੇ ਤੇ ਵਰਕ ਹੋਇਆ ਹੋਇਆ ਕਲੀਆਂ ਤੇ, ਤੇ ਆਹ ਬਾਜੂ ਬਣੀ ਆ। ਬਾਜੂ ਦਿਖਾਇਓ ਜੀ। ਆਹ ਦੇਖੋ, ਆਹ ਬਾਜੂ ਬਣੀ ਆ। ਬਹੁਤ ਪਿਆਰਾ ਸੂਟ ਬਣਿਆ ਹੋਇਆ। ਜੇ ਇਹਨੂੰ ਤੁਸੀਂ ਡਿਫਰੈਂਟ ਕਲਰ ਦੇ ਉੱਪਰ ਰੈਡੀ ਕਰਵਾਉਣਾ ਚਾਹੁੰਦੇ ਹੋ ਤਾਂ ਡਿਫਰੈਂਟ ਤੇ ਹੋ ਜਾਏਗਾ। ਆਹ ਬੈਕ ਤੇ ਆਪਾਂ ਨੇ ਬਟਨ ਡਿਜ਼ਾਈਨ ਕੀਤਾ ਹੋਇਆ ਤੇ ਆਹ ਇਹਦੇ ਨਾਲ ਪੈਂਟ ਬਣੀ ਹੈ। ਆਹ ਦੇਖੋ, ਪੈਂਟ ਦਾ ਵਰਕ ਇਸ ਤਰ੍ਹਾਂ ਹੈਗਾ ਤੇ ਵਿੱਚ ਬੂਟੀ ਵੀ ਹੈਗੀ ਆ ਐਂਡ ਇਹ ਪੈਂਟ ਆ ਤੇ ਪਿਓਰ ਕਮਲ ਦਾ ਦੁਪੱਟਾ। ਬਹੁਤ ਸੋਹਣਾ ਸੂਟ ਆ। ਲਓ ਜੀ, ਇਹਦੇ ਡਿਫਰੈਂਟ ਟਾਈ ਐਂਡ ਡਾਈ ਕਰਾਈ ਆ। ਬਹੁਤ ਪਿਆਰਾ ਸੂਟ ਬਣਿਆ ਹੋਇਆ। ਚੱਕ ਦੋ। ਤੇ ਆ ਵੀ ਆਪਣਾ ਹੀ ਸੂਟ ਆ, ਇਹ ਵੀ ਬਹੁਤ ਪਿਆਰਾ ਬਣਿਆ ਹੋਇਆ। ਆ ਦੇਖੋ, ਇਹਦੇ ਆਪਾਂ ਨੇ ਫਿਨਿਸ਼ਿੰਗ ਦਿੱਤੀ ਹੈ। ਇਹਨੂੰ ਨਾ ਛੋਟੇ ਚਾਕ ਰੱਖ ਕੇ ਬਣਾਇਆ ਹੋਇਆ। ਆ ਦੇਖੋ, ਛੋਟੇ ਚਾਕ ਰੱਖ ਕੇ ਕੁੜਤਾ ਸਟਾਈਲ ਬਣਾਇਆ ਹੋਇਆ ਤੇ ਆ ਕਲੀ ਪਾਈ ਹੋਈ ਆ ਤੇ ਆ ਇਹਦੇ ਪਾਕਟਸ ਦੇ ਉੱਪਰ ਵਰਕ ਕੀਤਾ ਹੋਇਆ। ਆ ਆ ਗਿਆ ਨੈਕ ਡਿਜ਼ਾਈਨ ਤੇ ਆ ਕਲੀ ਹੈਗੀ ਆ, ਠੀਕ ਹੈ ਜੀ। ਇਹਨੂੰ ਹਲਕੀ ਜੀ ਲੂਜ਼ਿੰਗ ਦੇ ਕੇ ਬਣਾਇਆ ਹੋਇਆ ਕੁੜਤਾ ਸਟਾਈਲ ਤੇ ਬਾਜੂ ਦੇ ਉੱਪਰ ਵਰਕ ਹੈ। ਆ ਦੇਖੋ, ਤੇ ਬੈਕ ਦੇ ਉੱਪਰ ਆਪਾਂ ਨੇ ਕੁਛ ਨਹੀਂ ਕੀਤਾ ਹੋਇਆ ਹੈਗਾ ਤੇ ਬਹੁਤ ਸੋਹਣਾ ਸੂਟ ਬਣਿਆ ਹੋਇਆ। ਤੇ ਆ ਇਹਦੀ ਪੈਂਟ ਦੇ ਉੱਪਰ ਹੈਗਾ, ਪੈਂਟ ਦੇ ਉੱਪਰ ਵੀ ਆਪਾਂ ਨੇ ਇਸ ਤਰ੍ਹਾਂ ਕੰਮ ਕੀਤਾ ਹੋਇਆ ਤੇ ਦੁਪੱਟਾ ਇਹਦਾ ਟਾਈ ਐਂਡ ਡਾਈ ਆ। ਇੱਕ ਸਾਈਡ ਤੋਂ ਮਜ਼ੈਂਟਾ ਆ ਗਿਆ, ਇੱਕ ਸਾਈਡ ਤੋਂ ਆ ਗਿਆ ਸਕਿਨ ਜਿਹਾ, ਠੀਕ ਹੈ ਜੀ। ਤੇ ਫੋਰ ਸਾਈਡ ਸਕਿਨ ਕਲਰ ਦੀ ਲੇਸ ਦੀ ਫਿਨਿਸ਼ਿੰਗ ਆ। ਇਹ ਵੀ ਸੇਮ ਨਹੀਂ ਮਿਲੇਗਾ, ਪਰ ਡਿਜ਼ਾਈਨਿੰਗ ਸੇਮ ਹੋ ਜਾਏਗੀ। ਤੇ ਨੈਕਸਟ ਸੂਟ ਇਹ ਕਸਟਮਰ ਦਾ ਹੈਗਾ, ਇਹ ਵੀ ਬੜਾ ਪਿਆਰਾ ਬਣਿਆ ਹੋਇਆ ਤੇ ਜਾਰਜੈਟ ਦੇ ਉੱਪਰ ਹੈਗਾ ਸੂਟ। ਆ ਦੇਖੋ, ਇਹ ਵੀ ਬਹੁਤ ਜ਼ਿਆਦਾ ਸੋਹਣਾ ਬਣਿਆ ਹੋਇਆ ਆ। ਇਹਦੇ ਨੈਕ ਦੇ ਉੱਪਰ ਡਿਜ਼ਾਈਨ ਕਰਿਆ। ਆ ਦੇਖੋ, ਨੈਕ ਡਿਜ਼ਾਈਨ ਹੋ ਗਿਆ ਤੇ ਬਾਜੂ ਨੂੰ ਆਪਾਂ ਨੇ ਇਸ ਤਰ੍ਹਾਂ ਬਟਨ ਲਾ ਕੇ, ਕੱਟ ਦੇ ਕੇ ਐਂਡ ਲੇਸ ਦੀ ਫਿਨਿਸ਼ਿੰਗ ਲਾ ਕੇ ਬਣਾਇਆ, ਠੀਕ ਹੈ ਜੀ। ਤੇ ਬੈਕ ਦੇ ਉੱਪਰ ਵੀ ਆਪਾਂ ਨੇ ਇਸ ਤਰ੍ਹਾਂ ਵਰਕ ਕੀਤਾ। ਫਰੰਟ ਔਰ ਬੈਕ ਦੋਨਾਂ ਜਗ੍ਹਾ ਤੇ ਵਰਕ ਹੈਗਾ। ਤੇ ਆ ਇਹਦੀ ਹੈਗੀ ਆ ਪੈਂਟ।
ਆ ਦੇਖੋ, ਪੈਂਟ ਨੂੰ ਵੀ ਪਾਕਟਸ ਲਗਾ ਕੇ ਫਿਰ ਰੈਡੀ ਕੀਤਾ ਹੋਇਆ। ਠੀਕ ਹੈ ਜੀ। ਆ ਦੇਖੋ, ਪਾਕਟਸ ਲੱਗੀਆਂ ਹੋਈਆਂ ਨੇ ਤੇ ਫਿਰ ਰੈਡੀ ਕੀਤਾ ਹੋਇਆ। ਪਿਓਰ ਕਮਲ ਦਾ ਇਹਦੇ ਨਾਲ ਦੁਪੱਟਾ। ਇਹ ਵੀ ਐਜ਼ it ਨਹੀਂ ਬਣਨਾ, ਡਿਜ਼ਾਈਨਿੰਗ ਜੇ ਤੁਸੀਂ ਕਹੋਗੇ ਕਿ ਰਾਜਵੀਰ ਆਪਣੀ ਪਸੰਦ ਦੇ ਬਣਾ ਕੇ ਦੇ ਦੇ, ਆਹ ਮਟੀਰੀਅਲ ਹੋਏਗਾ ਹੈ ਨਾ, ਵੀ ਉਹ ਯੂਜ਼ ਕਰ ਲਿਓ ਤੁਸੀਂ, ਫਿਰ ਆਪਾਂ ਐਨ ਵਧੀਆ ਪਰਫੈਕਟ ਤੁਹਾਨੂੰ ਸੂਟ ਬਣਾ ਕੇ ਦੇ ਸਕਦੇ ਹਾਂ। ਇਹਨਾਂ ਨੂੰ ਵੀ ਭੈਣ ਨੂੰ ਆਪਾਂ ਨੇ ਆਪਾਂ ਆਪਣੀ ਪਸੰਦ ਦੇ ਹੀ ਬਣਾ ਕੇ ਦਿੱਤੇ ਨੇ ਸੂਟ। ਠੀਕ ਹੈ ਜੀ। ਲਓ ਜੀ, ਆਹ ਸੂਟ ਸਾਡਾ ਬਹੁਤ ਦੇਰ ਤੋਂ ਬਣਦਾ ਆ ਰਿਹਾ। ਇਹ ਮਟੀਰੀਅਲ ਨਹੀਂ ਮਿਲੇਗਾ ਹੁਣ ਆਪਾਂ ਨੂੰ, ਡਿਜ਼ਾਈਨਿੰਗ ਹੋ ਜਾਏਗੀ ਸੇਮ। ਠੀਕ ਹੈ ਜੀ। ਤੇ ਇਹ ਇੱਕੋ ਹੀ ਸੂਟ ਦਾ ਰਹਿੰਦਾ ਸੀਗਾ ਆਪਣੇ ਕੋਲੇ ਤੇ ਬਹੁਤ ਪਿਆਰਾ, ਬਹੁਤ ਸੋਹਣਾ ਸੂਟ ਬਣ ਬਣਦਾ ਇਹ। ਆਹ ਇਹਦੀ ਹੈਗੀ ਆ ਬਾਜੂ ਦੇ ਉੱਪਰ ਵਰਕ ਤੇ ਇਹ ਸ਼ਿਮਰ ਦੇ ਉੱਪਰ ਰੈਡੀ ਹੋਇਆ ਹੋਇਆ ਸੂਟ ਆ ਤੇ ਆਹ ਨੀਚੇ ਆਪਾਂ ਪੈਂਟ ਦੀ ਫਿਨਿਸ਼ਿੰਗ ਦਿੱਤੀ ਹੋਈ ਆ ਤੇ ਬੈਕ ਦੇ ਉੱਪਰ ਬਟਨ ਡਿਜ਼ਾਈਨ ਕੀਤਾ ਹੋਇਆ। ਠੀਕ ਹੈ ਜੀ। ਬਹੁਤ ਪਿਆਰਾ ਸੂਟ ਬਣਿਆ ਹੋਇਆ। ਤੇ ਆਹ ਇਹਦੇ ਨਾਲ ਹੈਗੀ ਆ ਪੈਂਟ। ਪੈਂਟ ਦੇ ਉੱਤੇ ਇਸ ਤਰ੍ਹਾਂ ਕੰਮ ਹੋਇਆ ਹੋਇਆ, ਆਹ ਦੇਖੋ, ਤੇ ਨੀਚੇ ਸ਼ਰਟ ਦੀ ਫਿਨਿਸ਼ਿੰਗ ਦਿੱਤੀ ਹੋਈ ਹੈ। ਠੀਕ ਹੈ ਜੀ। ਤੇ ਇਹਦਾ ਦੁਪੱਟਾ ਬਹੁਤ ਸੋਹਣਾ ਬਣਿਆ ਹੋਇਆ, ਪਿਓਰ ਕਮਲ ਦੇ ਉੱਪਰ ਦੁਪੱਟਾ ਰੈਡੀ ਹੋਇਆ ਹੋਇਆ ਤੇ ਡਬਲ ਕੱਟ ਵਰਕ ਹੋਇਆ ਹੋਇਆ। ਆ ਦੇਖੋ, ਕੱਟ ਵਰਕ ਦੇਖੋ ਡਬਲ ਹੋਇਆ ਹੋਇਆ ਐਂਡ ਇੱਧਰ ਕਾਰਨਰ ਦੇ ਉੱਪਰ ਫਲਾਰ ਆ ਤੇ ਇੱਕ ਉਧਰਲੇ ਕਾਰਨਰ ਦੇ ਉੱਪਰ ਫਲਾਰ ਆ। ਬਹੁਤ ਪਿਆਰਾ ਮਹਿੰਦੀ ਜਿਹਾ ਇਹ ਸੂਟ ਹੈਗਾ। ਤੁਸੀਂ ਕਰਾਉਣਾ ਚਾਹੁੰਦੇ ਹੋ ਤਾਂ ਕਰਾ ਸਕਦੇ ਹੋ, ਪਰ ਸੇਮ ਸਟੱਫ ਨਹੀਂ ਮਿਲੇਗਾ, ਡਿਜ਼ਾਈਨਿੰਗ ਸੇਮ ਹੋ ਜਾਏਗੀ। ਠੀਕ ਹੈ ਜੀ। ਨੈਕਸਟ ਸੂਟ ਇਹ ਕਰੇਪ ਦੇ ਉੱਪਰ ਹੈਗਾ। ਇਹ ਵੀ ਬਹੁਤ ਸੋਹਣਾ ਸੂਟ ਬਣਿਆ ਹੋਇਆ। ਤੇ ਆ ਦੇਖੋ, ਇਹਦੀ ਘੇਰੇ ਦੇ ਉੱਪਰ ਵਰਕ ਆ ਜਾਂਦਾ ਤੇ ਸਾਈਡ ਦੇ ਉੱਤੇ ਆਪਾਂ ਨੇ ਚੰਪਾ ਦੀ ਫਿਨਿਸ਼ਿੰਗ ਦਿੱਤੀ ਹੋਈ ਆ ਤੇ ਇਹਦਾ ਨੈਕ ਡਿਜ਼ਾਈਨ ਆ ਜਾਂਦਾ। ਆ ਦੇਖੋ, ਬੈਕ ਦੇ ਉੱਪਰ ਬਟਨ ਆ ਜਾਂਦਾ ਤੇ ਇਹ ਬਾਜੂ ਆ ਗਿਆ, ਆ ਗਈ। ਬਹੁਤ ਸੋਹਣਾ ਸੂਟ ਬਣਿਆ ਹੋਇਆ ਜੀ। ਤੇ ਆ ਪਿੱਛੇ ਬਟਨ ਡਿਜ਼ਾਈਨ ਕਰਿਆ ਹੋਇਆ। ਤੇ ਆ ਆ ਜਾਂਦੀ ਹੈ ਇਹਦੀ ਪੈਂਟ। ਪੈਂਟ ਦੇ ਉੱਤੇ ਆਪਾਂ ਨੇ ਇਸ ਤਰ੍ਹਾਂ ਕੰਮ ਕਰਿਆ ਹੋਇਆ। ਠੀਕ ਹੈ ਜੀ। ਇਹ ਕਰੇਪ ਦੇ ਉੱਪਰ ਹੈਗਾ ਤੇ ਪਿਓਰ ਕਮਲ ਦਾ ਦੁਪੱਟਾ ਤੇ ਫੋਰ ਸਾਈਡ ਆਪਾਂ ਇਹਦੀ ਚੰਪਾ ਦੀ ਫਿਨਿਸ਼ਿੰਗ ਦਿੱਤੀ ਹੋਈ ਆ ਤੇ ਇਹਨੂੰ ਇੱਕੋ ਹੀ ਕਲਰ ਨਾਲ ਡਾਈ ਕੀਤਾ ਹੋਇਆ। ਤੇ ਨੈਕਸਟ ਸੂਟ ਵੀ ਬਹੁਤ ਸੋਹਣਾ, ਇਹ ਵੀ ਸ਼ਿਮਰ ਦੇ ਉੱਪਰ ਹੈਗਾ। ਆ ਲਓ ਜੀ, ਆ ਇਹਦੇ ਘੇਰੇ ਦੇ ਉੱਪਰ ਵਰਕ ਹੈ ਤੇ ਆ ਕਲੀ ਦੀ ਤਰ੍ਹਾਂ ਹੈਗਾ ਤੇ ਵਿੱਚ ਕਿਤੇ ਕਿਤੇ ਬੂਟੀ ਹੈਗੀ ਆ। ਆ ਇਹਦੀ ਬਾਜੂ ਆ, ਬਾਜੂ ਖੋਲ੍ਹਿਓ ਵੀ ਮਾੜੀ ਜਿਹੀ। ਹਾਂ, ਕੱਟ ਪਾ ਕੇ ਬਾਜੂ ਬਣਾਈ ਹੋਈ ਆ। ਆ ਦੇਖੋ, ਤੇ ਨੀਚੇ ਆਪਾਂ ਨੇ ਇਹਦੀ ਸਲਵਾਰ ਦੀ ਫਿਨਿਸ਼ਿੰਗ ਦਿੱਤੀ ਹੋਈ ਆ। ਬੈਕ ਦੇ ਉੱਪਰ ਆਪਾਂ ਨੇ ਵਰਕ ਕੀਤਾ ਥੋੜਾ ਐਂਡ ਬਟਨ ਡਿਜ਼ਾਈਨ ਕੀਤਾ ਹੋਇਆ, ਠੀਕ ਹੈ ਜੀ। ਤੇ ਬਹੁਤ ਸੋਹਣਾ ਸੂਟ ਬਣਿਆ ਹੋਇਆ। ਇਹਨੂੰ ਆਪਾਂ ਨੇ ਸਟ੍ਰੇਟ ਸਲਵਾਰ ਦੇ ਨਾਲ ਬਣਾਇਆ, ਆਹ ਦੇਖੋ। ਤੇ ਆ ਦੁਪੱਟਾ ਕਮਲ ਦਾ dupatta and four side multi colour ਦੀ ਲੇਸ ਦੀ ਫਿਨਿਸ਼ਿੰਗ ਆ। ਤੁਸੀਂ ਚਾਹੋ ਤਾਂ ਇਹਨੂੰ ਟਾਈ ਐਂਡ ਡਾਈ ਵੀ ਕਰਵਾ ਸਕਦੇ ਹੋ, ਠੀਕ ਹੈ ਜੀ। ਲਓ ਜੀ, ਨੈਕਸਟ ਸੂਟ ਹੈਗਾ ਖਾਦੀ ਦੇ ਉੱਪਰ। ਇਹ ਮੇਰਾ ਬਣਿਆ ਸੀ ਹੈਂਡ ਵਰਕ ਦੇ ਵਿੱਚ ਤੇ ਫਿਰ ਇਹ ਹੁਣ ਬਣਿਆ ਮਸ਼ੀਨ ਵਰਕ ਦੇ ਵਿੱਚ। ਭੈਣ ਕਹਿੰਦੀ ਮੈਂ ਮਸ਼ੀਨ ਵਰਕ 'ਚ ਬਣਾਉਣਾ ਹੈਗਾ। ਤੇ ਆ ਸਾਈਡਸ ਦੇ ਉੱਪਰ ਆਪਾਂ ਨੇ ਲੇਸ ਦੀ ਫਿਨਿਸ਼ਿੰਗ ਕੀਤੀ ਆ ਤੇ ਨੀਚੇ ਕੱਟ ਵਰਕ ਦਿੱਤਾ ਹੋਇਆ ਇਹਨੂੰ। ਤੇ ਇਹ ਸਾਈਡ ਕਾਰਨਰ ਦੇ ਉੱਪਰ ਫਲਾਰ ਹੈਗਾ ਤੇ ਆਹ ਹਿੱਪ ਦੇ ਉੱਪਰ ਆ, ਠੀਕ ਹੈ ਜੀ। ਤੇ ਆ ਨੈਕ ਦੇ ਉੱਪਰ ਕੰਮ ਹੋਇਆ ਹੋਇਆ, ਆ ਬਾਜੂ ਦੇ ਉੱਪਰ, ਤੇ ਬਾਜੂ ਨੂੰ ਇੱਕ ਬਟਨ ਲਾ ਕੇ ਡਿਜ਼ਾਈਨ ਕੀਤਾ ਹੋਇਆ, ਕਫ ਵਾਲੀ ਬਾਜੂ ਦੇ ਉੱਪਰ ਮਤਲਬ ਕੰਮ ਕੀਤਾ ਹੋਇਆ। ਤੇ ਬੈਕ ਸਾਈਡ ਦੇ ਉੱਪਰ, ਬੈਕ ਦੇ ਉੱਪਰ ਬਟਨ ਹੈਗਾ ਤੇ ਨੀਚੇ ਕੱਟ ਵਰਕ ਹੈਗਾ। ਆਹ ਦੇਖੋ, ਬਹੁਤ ਪਿਆਰਾ ਸੂਟ ਬਣਿਆ ਹੋਇਆ। ਤੇ ਇਹਦੀ ਸਲਵਾਰ ਦੇ ਉੱਪਰ ਇਸ ਤਰ੍ਹਾਂ ਕੰਮ ਹੋਇਆ ਹੋਇਆ, ਆ ਦੇਖੋ, ਆ ਦੇਖੋ। ਤੇ ਇਹਦੀ ਸਟ੍ਰੇਟ ਸਲਵਾਰ ਆ ਤੇ ਦੁਪੱਟਾ ਇਹਦਾ ਟਾਈ ਐਂਡ ਡਾਈ ਨਹੀਂ ਹੈਗਾ ਕਿਉਂਕਿ ਭੈਣ ਨੇ ਨਹੀਂ ਸੀ ਕਰਵਾਉਣਾ। ਤੇ ਫੋਰ ਸਾਈਡ ਮਲਟੀ ਕਲਰ ਦੀ ਲੇਸ ਦੀ ਫਿਨਿਸ਼ਿੰਗ ਦਿੱਤੀ ਹੋਈ ਆ। ਤੇ ਹੋ ਗਿਆ ਅੱਜ ਦੀ ਵੀਡੀਓ ਦੇ ਸੂਟ। ਹੋਰ ਤੁਹਾਨੂੰ ਵੀਡੀਓ ਸਾਡੀਆਂ ਕਿਵੇਂ ਦੀਆਂ ਲੱਗਦੀਆਂ ਨੇ, ਸਾਨੂੰ ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਲਾਈਕ ਦਾ ਬਟਨ ਜ਼ਰੂਰ ਦੱਬਿਆ ਕਰੋ ਤੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਚੈਨਲ ਨੂੰ, ਠੀਕ ਹੈ ਜੀ। ਹੁਣ ਆਪਾਂ ਕਰਦੇ ਹਾਂ ਫਤਿਹ ਦੀ ਸਾਂਝ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੀਬੀ ਦਾ ਮਾਣ ਰੱਖ ਲਿਓ ਬਈ।